ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਭੈਣਾਂ ਦਾ? ਅਸੀਂ ਫਿਰ ਤੋਂ ਹਾਜ਼ਰ ਹੋਏ ਹਾਂ ਜੀ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਸੂਟ ਲੈ ਕੇ। ਤੁਸੀਂ ਪਲੀਜ਼ ਜੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਤੇ ਆਪਣੇ ਇੰਸਟਾਗ੍ਰਾਮ ਦਾ ਪੇਜ ਹੈਗਾ ਜੀ ਸਿਫਤ ਬਾਈ ਸੁਮਨ, ਤੁਸੀਂ ਉੱਥੇ ਜਾ ਕੇ ਵੀ ਆਪਾਂ ਨੂੰ ਫੋਲੋ ਕਰੋ। ਬਹੁਤ ਸੋਹਣੇ ਸੋਹਣੇ ਸੂਟ ਹੈ ਜਿਹੜੇ ਆਪਾਂ ਮਸ਼ੀਨ ਵਰਕ, ਹੈਂਡ ਵਰਕ ਦੇ ਹਰ ਤਰ੍ਹਾਂ ਦੀ ਵੈਰਾਈਟੀ ਹੈਗੀ ਜੋ ਵੀ ਆਪਣੇ ਕੋਲੇ, ਤੇ ਆਪਾਂ ਉੱਥੇ ਵੀਡੀਓ ਸ਼ੇਅਰ ਕੀਤੀਆਂ ਹੋਈਆਂ। ਤੁਸੀਂ ਉਹਨਾਂ ਦੇ ਵਿੱਚੋਂ ਕੋਈ ਵੀ ਸੂਟ ਆਪਣੇ ਤੋਂ ਤਿਆਰ ਕਰਵਾਉਣਾ ਜਾਂ ਤੁਸੀਂ ਆਪਦਾ ਖੁਦ ਦਾ ਡਿਜ਼ਾਈਨ ਭੇਜ ਕੇ ਵੀ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਹੋ। ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਹੈ, ਟੇਲਰ ਵੀ ਸਟਿਚਿੰਗ ਲਈ ਵੀ ਆਪਣੇ ਕੋਲੇ ਹਰ ਤਰ੍ਹਾਂ ਦੀ ਸਟਿਚਿੰਗ ਵੀ ਕਰਕੇ ਦਿੰਨੇ ਆ ਆਪਾਂ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਦੇ ਵਿੱਚ ਡਿਜ਼ਾਈਨਿੰਗ ਕਰਾਉਣੀ ਹੋਵੇ, ਡਿਜ਼ਾਈਨਰ ਪੀਸ ਬਣਾਉਣਾ ਹੋਵੇ, ਸਾਡੇ ਕੋਲੋਂ ਤੁਸੀਂ ਤਿਆਰ ਕਰਵਾ ਸਕਦੇ ਹੋ। ਹਰ ਇੱਕ ਬੁਟੀਕ ਨਾਲੋਂ ਬਹੁਤ ਜ਼ਿਆਦਾ ਰੇਟ ਘੱਟ ਹੈ, ਆਪਾਂ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਸੂਟ ਦੇਵਾਂਗੇ। ਸਾਡੀਆਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਸਾਡੇ ਮੈਸੇਜ ਕਰਿਆ ਕਰੋ ਵੀਡੀਓ ਥੱਲੇ ਆ ਕੇ, ਤੇ ਵੱਧ ਤੋਂ ਵੱਧ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਆ ਕਰੋ। ਅੱਜ ਆਪਾਂ ਤੁਹਾਨੂੰ ਜ਼ਿਆਦਾ ਟਾਈਮ ਤੁਹਾਡਾ ਨਹੀਂ ਲੈਂਦੇ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਆਪਣੇ ਕੋਲ ਜਿਵੇਂ ਜਿਵੇਂ ਆਪਣੀ ਵੈਰਾਈਟੀ ਤਿਆਰ ਹੋ ਰਹੀ ਹੈ ਸੂਟਾਂ ਦੀ, ਇੱਕ ਤਾਂ ਠੰਡ ਬਹੁਤ ਪੈ ਰਹੀ ਹੈ ਹਨਾ, ਕੰਮ ਚੱਲ ਨਹੀਂ ਰਿਹਾ ਹੈਗਾ, ਇਸ ਕਰਕੇ ਜਿਵੇਂ ਜਿਵੇਂ ਵੀ ਆਪਣੇ ਕੋਲ ਸੂਟ ਰੈਡੀ ਹੋ ਰਹੇ ਆ ਉਵੇਂ ਉਵੇਂ ਆਪਾਂ ਤੁਹਾਡੇ ਲਈ ਲੈ ਕੇ ਆ ਰਹੇ ਹੈਗੇ। ਆਪਾਂ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਵਾਂਗੇ। ਤੇ ਲੋ ਭੈਣੋ, ਆਪਾਂ ਤੁਹਾਨੂੰ ਪਹਿਲਾ ਕਲਰ ਦਿਖਾਉਣੇ ਆ ਆਪਾਂ ਸਿਲਕ ਪਸ਼ਮੀਨੇ ਦੇ ਉੱਪਰ ਮਹਿਰੂਨ ਕਲਰ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਤੁਸੀਂ ਚੈੱਕ ਕਰੋ, ਕੱਟ ਵਰਕ ਦਾ ਕੰਮ ਹੋਇਆ, ਮੋਰਨੀ ਵਾਲਾ ਕੰਮ ਹੋਇਆ ਜੀ, ਜਿਹੜਾ ਕਿ ਟ੍ਰੈਂਡ ਦੇ ਵਿੱਚ ਚੱਲ ਰਿਹਾ ਮੋਰਨੀ ਦਾ ਕੰਮ, ਦੇਖੋ। ਤੇ ਇਹ ਨਾਲ ਆਪਾਂ ਐਵੇਂ ਕਲਰ ਕੰਟਰਾਸਟ ਰੈਡੀ ਕੀਤਾ ਨਾਲ। ਹਜੇ ਤਾਂ ਦੁਪੱਟਾ ਰੈਡੀ ਹੋਈ ਜਾਂਦਾ ਹੈਗਾ ਕਿਉਂਕਿ ਧੁੱਪ ਨਹੀਂ ਨਿਕਲ ਰਹੀ ਤੇ ਡਾਇਰ ਕੋਲੇ ਦੁਪੱਟੇ ਜਿਹੜੇ ਪਏ ਰਹਿੰਦੇ ਹੈਗੇ। ਤੇ ਇਹ ਹੋ ਗਿਆ ਜੀ ਬਾਜੂ ਦਾ ਕੰਮ, ਤੇ ਇਹਦਾ ਬੈਕ ਤੇ ਫਰੰਟ ਬਣਾਇਆ ਹੋਇਆ ਆਪਾਂ, ਤੁਹਾਨੂੰ ਮੈਂ ਚੈੱਕ ਕਰਾਉਣੀ ਹੈ। ਇਹ ਹੋ ਗਿਆ ਜੀ ਇਹਦਾ ਬੈਕ। ਲਓ ਭੈਣ, ਤੁਸੀਂ ਚੈੱਕ ਕਰੋ, ਬੈਕ ਤੇ ਵੀ ਆਪਾਂ ਕੱਟ ਵਰਕ ਕੀਤਾ, ਠੀਕ ਹੈ ਜੀ। ਇਹ ਹਿੱਪ ਤਾਈਂ ਜਾਂਦਾ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਸੂਟ ਦਾ, ਮਹਿਰੂਨ ਕਲਰ ਹੈ, ਡਬਲ ਟੋਨ ਹੈ ਜੀ। ਕਲਰ ਵੇਖੋ ਜੀ ਤੁਸੀਂ, ਇੱਕ ਇਧਰਲੇ ਪਾਸੋਂ ਇਹ ਸ਼ੇਡ ਹੈ, ਇਧਰੋਂ ਮਹਿਰੂਨ ਹੈ, ਠੀਕ ਹੈ ਜੀ। ਇਹਦੇ ਨਾਲ ਆਪਾਂ ਚਨੂਨ ਦਾ ਦੁਪੱਟਾ ਲਾਇਆ ਤੇ ਆਪਣੇ ਦੁਪੱਟੇ ਰੈਡੀ ਹੋਈ ਜਾਂਦੇ ਹੈਗੇ। ਜੇ ਤੁਹਾਨੂੰ ਇਵੇਂ ਦੇ ਸੂਟ ਪਸੰਦ ਆ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਤੇ ਦਿੱਤੇ ਹੋਏ ਨੰਬਰ ਤੇ ਤੁਸੀਂ ਸਾਨੂੰ ਭੇਜ ਸਕਦੇ ਹੋਗੇ ਤੇ ਆਪਦੇ ਲਈ ਸੂਟ ਤੁਸੀਂ ਬੁੱਕ ਕਰ ਲਿਓ।
ਤੇ ਲੋ ਭੈਣੇ, ਜਿਹੜੇ ਸੂਟ ਦੀ ਜ਼ਿਆਦਾ ਡਿਮਾਂਡ ਆ ਰਹੀ ਹੈਗੀ, ਇਹ ਮੇਰੇ WhatsApp number ਤੇ ਬਹੁਤ ਸਾਰੇ ਮੈਸੇਜ ਆ ਰਹੇ। ਮੇਰੇ ਖੁਦ ਦੇ ਵੇਅਰ ਕੀਤਾ ਹੋਇਆ ਸੂਟ ਹੈਗਾ, ਮੈਨੂੰ ਖੁਦ ਨੂੰ ਬਹੁਤ ਸੋਹਣਾ ਲੱਗਿਆ। ਇੱਕ ਤਾਂ ਇਹਦੀ ਇਹ ਮੌਜ ਹੈਗੀ, ਜਿਵੇਂ ਕਈ ਵਾਰੀ ਨਾ ਸਰਦੀਆਂ ਦੇ ਵਿੱਚ ਲਾਈਟ ਨਹੀਂ ਹੁੰਦੀਗੀ, ਇਹਦੇ ਨਾ ਪ੍ਰੈਸ ਕਰਨ ਦੀ ਕੋਈ ਲੋੜ ਨਹੀਂ ਪੈਂਦੀਗੀ। ਇਹ ਇਵੇਂ ਦਾ ਹੈਗਾ ਫੈਬਰਿਕ। ਤੇ ਇਹ ਤੁਸੀਂ ਵੇਖੋ ਜੀ ਪੈਚ ਵਰਕ ਦਾ ਕੰਮ, ਠੀਕ ਹੈ ਜੀ। ਇਹ ਸਾਰੇ ਪੈਚ ਵਰਕ ਹੋਏ ਆ ਨੈਕ ਤਾਈਂ, ਇਵੇਂ ਦੇ ਪੈਚ ਵਰਕ ਬਣੇ ਹੋਏ ਆ ਤੇ ਇਹ ਨਾਲ ਇਹਦੇ ਆਪਾਂ ਵਰਕ ਕੀਤਾ ਹੋਇਆ। ਇਹ ਕਲੀਆਂ ਜਾਂਦੀਆਂ ਇਸ ਤਰ੍ਹਾਂ। ਲਓ ਜੀ, ਇਹ ਆਪਾਂ ਤੁਹਾਨੂੰ ਐਵੇਂ ਚੈੱਕ ਕਰਵਾਉਣੇ ਆ। ਇਹ ਹੋ ਗਿਆ ਜੀ, ਇੱਥੇ ਨੈਕ ਬਣੂਗਾ ਇਹਦਾ ਤੇ ਇੱਧਰ ਹੋ ਗਿਆ ਫਰੰਟ ਘੇਰਾ। ਇਹਦੀ ਲੰਬਾਈ ਦਾ ਵੀ ਕੋਈ ਇਸ਼ੂ ਨਹੀਂ ਹੈਗਾ ਜੀ, ਘੇਰੇ ਦਾ ਵੀ ਕੋਈ ਇਸ਼ੂ ਨਹੀਂ ਹੈਗਾ। ਜੇ ਇਹ ਸੂਟ ਤੁਹਾਨੂੰ ਪਸੰਦ ਹੋਵੇ, ਇਹ ਵੀ ਤੁਸੀਂ ਜਲਦੀ ਜਲਦੀ ਬੁੱਕ ਕਰ ਲਿਓ, ਠੀਕ ਹੈ ਜੀ। ਇਹਦੇ ਬਾਜੂ ਦਾ ਕੰਮ ਵੀ ਕੀਤਾ ਹੋਇਆ ਆਪਾਂ। ਲਓ ਜੀ, ਇਹ ਆਪਾਂ ਬਾਜੂ ਦਾ ਕੰਮ ਕੀਤਾ ਹੋਇਆ। ਪੈਚ ਵਰਕ ਤੁਸੀਂ ਕਲੋਜ਼ ਤੋਂ ਚੈੱਕ ਕਰੋ ਜੀ। ਕਾਫੀ ਮਿਹਨਤ ਕਰਕੇ ਬਣਾ ਰਹੇ ਹੈਗੇ ਤੇ ਭੈਣਾਂ ਆਪਣੇ ਸੂਟਾਂ ਨੂੰ ਬਹੁਤ ਜ਼ਿਆਦਾ ਪਸੰਦ ਵੀ ਕਰ ਰਹੀਆਂ ਹੈਗੀਆਂ। ਇਹਨਾਂ ਸੂਟਾਂ ਦੀ ਨਾ ਬਹੁਤ ਜ਼ਿਆਦਾ ਡਿਮਾਂਡ ਸੀਗੀ ਤੇ ਆਪਣੇ ਕੋਲੇ ਇਵੇਂ ਦੇ ਦੋ ਸੂਟ ਤਿਆਰ ਹੋਏ, ਕਿਉਂਕਿ ਕੰਮ ਬਹੁਤ ਜ਼ਿਆਦਾ ਹੈਗਾ ਤੇ ਆਪਾਂ ਉਵੇਂ ਉਵੇਂ ਸੂਟ ਆ ਜਿਹੜੇ ਰੈਡੀ ਕਰ ਰਹੇ ਹੈਗੇ। ਲਓ ਜੀ, ਦੇਖੋ ਕਲਰ ਤੁਸੀਂ ਚੈੱਕ ਕਰੋ ਭੈਣੋ, ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਹੈਗੇ ਬਿਨਾਂ ਦੁਪੱਟੇ ਤੋਂ। ਦੁਪੱਟੇ ਤੋਂ ਲੈਣਾ ਜਾਂ ਸਟਿਚਿੰਗ ਕਰਵਾ ਕੇ ਲੈਣਾ, ਸਾਡੇ ਕੋਲੋਂ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ ਤੇ ਬਿਨਾਂ ਸਟਿਚਿੰਗ ਤੋਂ ਵੀ। ਇਹ ਪੈਚ ਵਰਕ ਦਾ ਦੇਖੋ ਕਿੰਨਾ ਸੋਹਣਾ ਕੰਮ, ਕੰਟਰਾਸਟ ਕਿੰਨਾ ਸੋਹਣਾ ਬਣਿਆ ਹੈਗਾ, ਨਾਲੇ ਕਲੀਆਂ ਜਾਂਦੀਆਂ ਹੈਗੀਆਂ। ਬਹੁਤ ਸੋਹਣੀ ਗ੍ਰੇਸ ਆਊਗੀ ਇਹ ਸੂਟ ਦੀ ਜਦੋਂ ਸਿਲਾਈ ਹੋਇਆ। ਤੁਸੀਂ ਸਾਡੇ ਕੋਲੋਂ ਸਿਲਾਈ ਕਰਾ ਕੇ ਵੀ ਲੈ ਸਕਦੇ ਹੋ ਤੇ ਬਿਨਾਂ ਸਿਲਾਈ ਤੋਂ ਵੀ ਆਪਦੇ ਕੋਲੋਂ ਸੂਟ ਇਹ ਤੁਸੀਂ ਮੰਗਵਾ ਸਕਦੇ ਹੋ, ਬੁੱਕ ਕਰ ਸਕਦੇ ਹੋ। ਤੇ ਲਓ ਜੀ, ਇਹ ਬਾਜੂ ਦਾ ਕੰਮ ਹੋ ਗਿਆ, ਠੀਕ ਹੈ ਜੀ। ਇਹ ਬਿਨਾਂ ਦੁਪੱਟੇ ਤੋਂ ਸੂਟ ਹੋ ਗਏ, ਇਹਨਾਂ ਨਾਲ ਦੁਪੱਟੇ ਹਜੇ ਰੈਡੀ ਹੋ ਰਹੇ ਹੈਗੇ। ਤੇ ਜਿੰਨੀ ਕੁ ਵੈਰਾਈਟੀ ਆਪਣੇ ਕੋਲ ਤਿਆਰ ਹੋ ਰਹੀ ਹੈ, ਆਪਾਂ ਉਵੇਂ ਵੇਖ ਕੇ। ਟੈਬੀ ਦੇ ਸੂਟ ਹੈ ਜੀ ਆਪਣੇ ਕੋਲੇ ਬਹੁਤ ਸੋਹਣੇ ਸੋਹਣੇ, ਵੇਖੋ ਜਿਵੇਂ ਆਪਣੀਆਂ ਮੰਮੀਆਂ ਲਈ। ਤੇ ਇਹ ਸੂਟ ਵੀ ਬਹੁਤ ਸੋਹਣੇ ਹੈਗੇ। ਵੈਸੇ ਤਾਂ ਗਰਲਿਸ਼ ਲੁੱਕ ਵਾਲੇ ਆ, ਕੋਈ ਵੀ ਸੂਟ ਆਪਣੀ ਅੱਜ ਕੱਲ੍ਹ ਤਾਂ ਕਿਸੇ ਵੀ ਏਜ ਗਰੁੱਪ ਦਾ ਕੋਈ ਹੈ ਨਹੀਂਗਾ ਜੀ, ਕਿਵੇਂ ਦੇ ਸੂਟ ਹੀ ਆਪਾਂ ਵੇਅਰ ਕਰ ਲਈਏ। ਤੁਸੀਂ ਇਹ ਟੈਬੀ ਦਾ ਸੂਟ ਹੈ, ਬਹੁਤ ਸੋਹਣਾ।
ਲਾਈਟ ਅੰਗੂਰੀ ਜਿਹਾ ਕਲਰ ਹੈ, ਬਹੁਤ ਹੀ ਸੋਹਣਾ ਇਹ ਪ੍ਰਿੰਟ ਬਣਿਆ ਹੋਇਆ ਇਹਦੇ ਵਿੱਚ। ਬਹੁਤ ਵਧੀਆ ਵਾਲੀ ਟੈਬੀ ਹੈਗੀ। ਇਹ ਬਾਜੂ ਦਾ ਕੰਮ ਹੈਗਾ, ਪੰਜ ਮੀਟਰ ਹੈ ਜੀ ਓਲ ਓਵਰ। ਬਾਜੂ ਤੇ ਫਰੰਟ ਦਾ ਕੰਮ ਹੈ ਜੀ, ਨੈਕ ਦਾ ਕੰਮ ਹੈ ਬਸ ਇੱਥੋਂ ਤਾਈਂ ਆ ਨੈਕ ਦਾ ਬਣਿਆ ਹੋਇਆ। ਬਹੁਤ ਸੋਹਣਾ ਸੂਟ ਹੈ ਇਹ ਵੀ, ਬਹੁਤ ਵਧੀਆ ਵਾਲੀ ਟੈਬੀ ਹੈ। ਇਹ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਇਹ ਵੀ ਬੁੱਕ ਕਰ ਸਕਦੇ ਹੋ। ਤੇ ਆਪਣੇ ਕੋਲੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਹੁੰਦੇ ਆ। ਮੇਰੀ ਰਿਕੁਐਸਟ ਆ ਸਾਰੀਆਂ ਭੈਣਾਂ ਨੂੰ, ਵੈਸੇ ਤਾਂ ਮੇਰੀਆਂ ਭੈਣਾਂ ਮੇਰੀ ਬਹੁਤ ਜ਼ਿਆਦਾ ਸਪੋਰਟ ਕਰ ਰਹੀਆਂ ਹੈਗੀਆਂ, ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਭੈਣੋ। ਜੇ ਵੀਰ ਪਹਿਲੀ ਵਾਰ ਆਏ ਆ ਵੀਡੀਓ ਵੇਖਣ ਤਾਂ ਵੀਰ ਵੀ ਕਰ ਦੇਣ, ਵੀਰ ਵੀ ਭੈਣ ਵੀਰਾਂ ਦੀ ਵੀ ਸਪੋਰਟ ਚਾਹੀਦੀ ਆ ਆਪਾਂ ਨੂੰ ਨਾਲ। ਲਓ ਜੀ, ਇਹ ਟੈਬੀ ਦਾ ਦੁਪੱਟਾ ਤੁਸੀਂ ਚੈੱਕ ਕਰੋ ਜੀ, ਬਹੁਤ ਜ਼ਿਆਦਾ ਸੋਹਣਾ, ਢਾਈ ਮੀਟਰ ਖੁੱਲਾ ਡੁੱਲਾ ਪੂਰਾ ਦੁਪੱਟਾ। ਵੀਰਾਂ ਦੀ ਸਪੋਰਟ ਨਾਲ ਵੀ ਵੀਡੀਓ ਆਪਣੀ ਬਹੁਤ ਜ਼ਿਆਦਾ ਅੱਗੇ ਦੀ ਅੱਗੇ ਜਾਂਦੀ ਹੈ। ਮੈਂ ਬਹੁਤ ਜ਼ਿਆਦਾ ਲੱਕੀ ਹਾਂ, ਮੇਰੇ ਵੀਰ ਵੀ ਬਹੁਤ ਸਪੋਰਟ ਕਰ ਰਹੇ ਹੈਗੇ। ਲਓ ਜੀ, ਇਹ ਢਾਈ ਮੀਟਰ ਹੈਗਾ, ਇਸ ਤਰ੍ਹਾਂ ਦੁਪੱਟਾ ਬਣਿਆ, ਬਹੁਤ ਹੀ ਸਰਦਾਰੀ ਲੁੱਕ ਦੇਣ ਵਾਲਾ ਸੂਟ ਹੈਗਾ। ਇਹਦੇ ਉੱਪਰ ਆਪਾਂ ਨੂੰ ਸਿਰਫ ਲਾਈਨਿੰਗ ਲਾਉਣ ਦੀ ਲੋੜ ਹੈਗੀ, ਕਿਸੇ ਵੀ ਤਰ੍ਹਾਂ ਦਾ ਕੋਈ ਆਪਾਂ ਇਹਦੇ ਤੇ ਗੋਟਾ ਗਾਟਾ ਜਾਂ ਕੁਛ ਵੀ ਤਰ੍ਹਾਂ ਦਾ ਕੁਛ ਵੀ ਨਹੀਂ ਲਾਉਣ ਦੀ ਲੋੜ ਹੈਗੀ। ਸਿੰਪਲ ਸੂਟ ਬਹੁਤ ਜ਼ਿਆਦਾ ਸੋਹਣਾ ਬਣੂਗਾ। ਇਹਦੇ ਵਿੱਚ ਇਹ ਵੀ ਕਲਰ ਬਹੁਤ ਸੋਹਣਾ ਹੈਗਾ, ਤੁਸੀਂ ਇਹ ਵੀ ਚੈੱਕ ਕਰ ਸਕਦੇ ਹੋ। ਇਹਦੇ ਵੀ ਇਸ ਤਰ੍ਹਾਂ ਫਰੰਟ ਬਣੇ ਹੋਏ ਆ। ਲਓ ਭੈਣੋ, ਇਹ ਕਲਰ ਵੀ ਬਹੁਤ ਸੋਹਣਾ ਹੈਗਾ ਤੇ ਇਹਦੇ ਨਾਲ ਹੈਗਾ ਦੁਪੱਟਾ। ਸਾਰੇ ਆਪਾਂ ਸਿਲੈਕਟਡ ਜੇ ਪੀਸ ਲੈ ਕੇ ਆਉਣੇ, ਜਿੰਨੇ ਵੀ ਆਪਣੇ ਕੋਲੇ ਹੁੰਦੇ ਆ, ਬਹੁਤ ਸੋਹਣੇ ਸੋਹਣੇ ਪੀਸ ਲੈ ਕੇ ਆਉਣੇ ਆਪਾਂ। ਲਓ ਭੈਣ, ਦੇਖੋ ਤੁਸੀਂ ਦੁਪੱਟਾ ਵੇਖੋ ਕਿੰਨਾ ਪਿਆਰਾ ਹੈ। ਦੁਪੱਟੇ ਸੂਟ ਦੇ ਨਾਲ ਦੁਪੱਟੇ ਦੀ ਗ੍ਰੇਸ ਬਣਦੀ ਹੈ। ਦੇਖੋ ਜੀ, ਜੇ ਦੁਪੱਟਾ ਸੋਹਣਾ ਹੋਵੇ ਤਾਂ ਸੂਟ ਬਹੁਤ ਸੋਹਣਾ ਲੱਗਦਾ ਹੈਗਾ। ਆਹ ਦੇਖੋ, ਇਹ ਵੀ ਕਲਰ ਬਹੁਤ ਸੋਹਣਾ ਹੈ ਤੇ ਇਹ ਵੀ ਤੁਹਾਨੂੰ ਸੂਟ ਪਸੰਦ ਹੋਣੇ। ਇਹ ਆਪਣੇ ਕੋਲੇ ਸਿਰਫ ਦੋ ਪੀਸ ਰਹਿ ਗਏ। ਆਪਣੀ ਜਿਹੜੀ ਵੈਰਾਈਟੀ ਹੁੰਦੀ ਹੈ, ਕੁਛ ਕੁਛ ਆਪਣੇ ਕੋਲੋਂ ਸੇਲ ਹੁੰਦੇ ਆ ਸੂਟ, ਕੁਛ ਕੁਛ ਰਹਿ ਜਾਂਦੇ ਆ, ਇਹਨਾਂ ਦੇ ਵਿੱਚੋਂ ਤੁਸੀਂ ਵੀ ਲੈ ਸਕਦੇ ਹੋਗੇ। ਬਹੁਤ ਸੋਹਣੇ ਸੋਹਣੇ ਸੂਟ ਹੈ ਮੰਮੀਆਂ ਲਈ, ਜਿਵੇਂ ਆਪਾਂ ਗੁਰਦੁਆਰਾ ਸਾਹਿਬ ਜਾਣਾ ਜਾਂ ਕਿਤੇ ਆਪਾਂ ਕਿਸੇ ਹੋਰ ਨਿੱਕੀ ਮੋਟੀ ਫੰਕਸ਼ਨ ਤੇ ਜਾਣਾ ਹੈ, ਹਨਾ, ਤੇ ਉਹਦੇ ਲਈ ਸੂਟ ਬਹੁਤ ਸੋਹਣੇ ਹੈਗੇ। ਤੇ ਇਹ ਆ ਗਏ ਜੀ ਬਰੋਸ਼ੇ ਦੇ, ਤੇ ਇਹਦੇ ਨਾਲ ਹੈਗੀ ਜੀ ਕਰੇਬ ਦੀ ਸਲਵਾਰ ਇਸ ਤਰ੍ਹਾਂ ਢਾਈ ਮੀਟਰ। ਇਹ ਵੈਰਾਈਟੀ ਵੀ ਆਪਣੇ ਕੋਲੇ ਨਵੀਂ ਆਈ ਹੈ। ਤੇ ਇਹ ਹੋ ਗਏ ਜੀ ਬਰੋਸ਼ੇ ਦੇ, ਬਰੋਸ਼ੇ ਦੀਆਂ ਸ਼ਰਟਾਂ। ਦੇਖੋ, ਇਹ ਹੈਗੇ ਜੀ, ਇਹਨਾਂ ਦੇ ਉੱਪਰ ਆਪਾਂ ਵਰਕ ਕਰਵਾ ਲਈਏ ਸਲਵਾਰਾਂ ਤੇ ਪਹੁੰਚਾਂ ਤੇ, ਜਾਂ ਇਸ ਤਰ੍ਹਾਂ ਕੋਈ ਆਪਾਂ ਇਹਦੇ ਉੱਪਰ ਡਿਜ਼ਾਈਨ ਕਰਾਈਏ, ਬਹੁਤ ਸੋਹਣਾ ਸੂਟ ਬਣ ਜਾਊਗਾ। ਤੁਸੀਂ ਸਾਨੂੰ ਆਪਦੀ ਪਿਕ ਭੇਜ ਕੇ ਉਵੇਂ ਵੀ ਸੂਟ ਰੈਡੀ ਕਰਵਾ ਸਕਦੇ ਹੋ ਸਾਡੇ ਕੋਲੋਂ। ਇਹਦੇ ਆਪਾਂ ਤੁਹਾਨੂੰ ਕਲਰ ਚਾਰਟ ਚੈੱਕ ਕਰਵਾਉਣੇ ਜੀ ਬਰੋਸ਼ੇ ਦੇ।
ਲਓ ਜੀ, ਇੱਕ ਇਹ ਹੋ ਗਿਆ। ਲਓ ਭੈਣੋ, ਆ ਹੋ ਗਿਆ ਇੱਕ ਕਲਰ। ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਹੈ। ਕਰੇਪ ਦੀਆਂ ਸਲਵਾਰਾਂ ਜੀ, ਨਾਲ ਬਰੋਸ਼ਾ। ਕੁਛ ਕਢਾਈਆਂ ਨਾਲੋਂ ਹਟ ਕੇ ਹੈ ਜੀ, ਕੁਛ ਕਰਾਉਣ ਦੀ ਵੀ ਨਹੀਂ ਲੋੜ, ਵੈਸੇ ਵੀ ਸਿੰਪਲ ਸੂਟ ਵੀ ਬਹੁਤ ਸੋਹਣਾ ਲੱਗੂਗਾ ਇਹ ਵਾਲਾ। ਤੇ ਇਹਦੇ ਵਿੱਚ ਇੱਕ ਕਲਰ ਇਹ ਹੋ ਗਿਆ। ਕਲਰ ਤਿੰਨੇ ਸੋਹਣੇ ਬਹੁਤ ਹੈਗੇ, ਤੁਸੀਂ ਵੇਖੋ। ਲਓ, ਇਹਨਾਂ ਦੀ ਸਲਵਾਰਾਂ ਇੱਕ ਕਲਰ ਦੀਆਂ ਹੀ ਆ ਤੇ ਸ਼ਰਟ ਦਾ ਫਰਕ ਹੈ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ, ਆਪਦੇ ਲਈ ਸੂਟ ਤੁਸੀਂ ਬੁੱਕ ਕਰ ਸਕਦੇ ਹੋ। ਦੇਖੋ ਭੈਣੋ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੂਟ ਦੇ ਨਾਲ ਭੇਜ ਦਿਓ ਹਨਾ, ਤੇ ਤੁਸੀਂ ਜਲਦੀ ਜਲਦੀ ਜਿਹੜੀ ਪੇਮੈਂਟ ਹੈ ਕਰ ਦਿਆ ਕਰੋ। ਕਈ ਵਾਰੀ ਕੀ ਹੁੰਦਾ, ਭੈਣਾਂ ਵੇਟ ਦੇ ਵਿੱਚ ਸੂਟ ਰਖਾ ਲੈਂਦੀਆਂ, ਪੇਮੈਂਟ ਥੋੜੇ ਦਿਨ ਲੇਟ ਹੋ ਜਾਂਦੀ, ਫਿਰ ਜੋ ਕੋਈ ਹੋਰ ਕਸਟਮਰ, ਇਸ ਕਰਕੇ ਤੁਸੀਂ ਜਲਦੀ ਜਲਦੀ ਨਾ ਬੁੱਕ ਕਰ ਲਿਆ ਕਰੋ ਸੂਟ ਨੂੰ, ਪੇਮੈਂਟ ਕਰ ਦਿਆ ਕਰੋ, ਤੇ ਫਿਰ ਤੁਹਾਡੇ ਸੂਟ ਹੈ ਜਿਹੜਾ, ਜਿਹੜੀ ਭੈਣ ਪਹਿਲਾਂ ਪੇਮੈਂਟ ਕਰੂਗੀ ਉਹਨਾਂ ਲਈ ਸੂਟ ਬੁੱਕ ਹੋ ਜਾਊਗਾ, ਤੇ ਅਸੀਂ ਫਿਰ ਵੇਟ ਦੇ ਵਿੱਚ ਨਹੀਂ ਰੱਖ ਸਕਦੇਗੇ, ਇਸ ਤਰ੍ਹਾਂ ਹੁੰਦਾ ਜੀ। ਲਓ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਵੀਡੀਓ ਵੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ ਜੀ। ਵੀਡੀਓ ਮੇਰੀਆਂ ਭੈਣਾਂ, ਵੀਰ ਸਾਰੇ ਜਣੇ ਸਾਡੀ ਸਪੋਰਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਤੇ ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ ਜੀ।